ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਖਾਲੜਾ ਵਿਖੇ ਇੱਕ ਕਲਯੁਗੀ ਸ਼ਰਾਬੀ ਪੁੱਤ ਵੱਲੋਂ ਆਪਣੀ ਵਿਧਵਾ ਬਜ਼ੁਰਗ ਬਿਮਾਰ ਮਾਂ ਨਾਲ ਬੇਰਹਿਮੀ ਨਾਲ ਕੁੱਟਮਾਰ ਕਰਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਅਤੇ ਘਰ ਦੇ ਬਾਹਰ ਬੈਠੀ ਬਜ਼ੁਰਗ ਔਰਤ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਜਦ ਪੀੜਤ ਬਜ਼ੁਰਗ ਔਰਤ ਦੇ ਲੜਕੇ ਦੀਪਕ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਸਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। ਇਸ ਮਾਮਲੇ ਨੂੰ ਲੈ ਕੇ ਥਾਣਾ ਖਾਲੜਾ ਦੇ ਐਸਐਚਓ ਰਣਜੀਤ ਸਿੰਘ ਨੇ ਕਿਹਾ ਕਿ ਜੇ ਦੀਪਕ ਕੁਮਾਰ ਕਸੂਰਵਾਰ ਪਾਇਆ ਗਿਆ ਤਾਂ ਉਸ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਇਹ ਘਰ ਆ ਮੇਰਾ, ਇਹ ਮੇਰੇ ਘਰ ਕੁੜੀਆਂ ਦੇ ਨਾਂ ਕਰਤਾ ਸੀ। ਇਹ ਤੰਗ ਕਰਦਾ ਸੀ ਤੇ ਮੈਂ ਕੁੜੀਆਂ ਦੇ ਨਾਂ ਕਰਤਾ। ਹੁਣ ਇਹਨੇ ਕਿੰਨੇ ਦਿਨ ਦਾ ਕਲੇਸ਼ ਪਾਇਆ ਹੈ ਵੀ ਤੂੰ ਕਿਉਂ ਵੰਡ ਕੁੜੀਆਂ ਨੂੰ ਦਿੱਤਾ ਸੀ। ਰੋਜ਼ ਕਲੇਸ਼ ਕਰਦਾ ਸੀ ਮੇਰੇ ਨਾਲ। ਮੁੰਡਾ ਦੀਪਕ, ਹਾਂ, ਸ਼ਰਾਬ ਪੀਂਦਾ। ਅੱਜ ਕਹਿੰਦਾ ਮੇਰੇ ਕੱਪੜੇ ਕੱਪੜੇ ਤੇਰੇ ਘਰੋਂ ਬਾਹਰ ਕੱਢਣੇ ਤੇ ਕੱਪੜੇ ਸੁੱਟੇ ਹੋਏ ਆ, ਉੱਥੇ ਪਏ ਆ ਕੱਪੜੇ ਮੇਰੇ।
ਕਿਦਾਂ ਦਾ?
ਨਹੀਂ ਨਹੀਂ ਜੀ, ਇਹੋ ਜਿਹਾ ਕੋਈ ਨਹੀਂ। ਅਸੀਂ ਕਦੀ ਇਹਨੂੰ ਹੱਥ ਨਹੀਂ ਲਾਇਆ, ਕੁਛ ਨਹੀਂ ਕੀਤਾ। ਇਹ ਆਪ ਹੀ ਸਭ ਕੁਝ ਕਰਦੇ ਆ। ਇਹਨਾਂ ਦਾ ਯਾਨੀ ਕਿ ਤੁਸੀਂ ਗਿਣੋ ਡੀਪੂ ਕਰਨ ਵੀ ਆ ਉਮਰ ਨਹੀਂ ਹੈਗੀ ਇਹਨਾਂ ਦੀ ਡੀਪੂ ਕਰਨ ਦੀ, ਕਿ ਡੀਪੂ ਕਰਨ ਵੀ ਆਪ ਜਾਣਦੇ ਆ। ਅਸੀਂ ਇਹਨਾਂ ਨੂੰ ਰੋਕਦੇ ਆ ਕਿ ਤੁਸੀਂ ਨਾ ਜਾਓ, ਕਿਤੇ ਡਿੱਗ ਪਓਗੇ। ਇਹ ਵਿੱਦ ਕੇ ਜਾ ਰਹੇ ਆ ਤੇ ਫਿਰ ਘਰ ਆਣ ਕੇ ਸਾਡਾ ਝੂਠਾ ਨਾਂ ਲਾ ਰਹੇ ਆ।